ਸੋ ਵਾਹਿਗੁਰੂ ਨੇ ਵਿਵੇਕ ਦਿੱਤਾ ਹੈ, ਸਾਨੂੰ ਭਰੋਸਾ ਦਿੱਤਾ ਹੈ। ਆਪਣੀ ਮੱਤ ਆਪ ਵੀ ਵਰਤ ਲਿਆ ਕਰੀਏ, ਲਾਈ ਲੱਗਣਾ ਬਣ ਜਿਆ ਕਰੀਏ। ਕਿਸੇ ਨੇ ਕੁਛ ਕਹਿ ਦਿੱਤਾ, ਉਹੀ ਸੱਚ ਕਰਕੇ ਮੰਨ ਲਿਆ। ਬੰਦੇ ਨੇ ਨਾ ਮੇਰਾ ਮੰਨਣਾ, ਨਾ ਤੇਰਾ ਮੰਨਣਾ, ਨਾ ਕਿਸੇ ਹੋਰ ਦਾ ਮੰਨਣਾ। ਸਿੱਖ ਨੇ ਪਤਾ ਕਿਹਦਾ ਮੰਨਣਾ? ਸਿੱਖ ਨੇ ਮੰਨਣਾ ਹੈ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਵਚਨ। ਸਿੱਖ ਨੇ ਮੰਨਣਾ ਹੈ ਗੁਰਮਤਿ ਨੂੰ। ਗੁਰ ਕੀ ਮੱਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਸਿੱਖ ਨੇ ਮੰਨਣਾ ਹੈ ਗੁਰਬਾਣੀ ਨੂੰ, ਗੁਰਬਾਣੀ ਦੇ ਬਚਨਾਂ ਨੂੰ ਮੰਨਣਾ ਸਿੱਖ ਨੇ। ਜੇ ਕੋਈ ਪ੍ਰਚਾਰਕ ਸਿੱਖੀ ਦੇ ਅਨੁਸਾਰ ਗੱਲ ਸੁਣਾ ਰਿਹਾ ਹੈ, ਸੰਗਤਾਂ ਉਹਨੂੰ ਸਤਿਕਾਰ ਵੀ ਦਿੰਦੀਆਂ ਨੇ, ਸੰਗਤਾਂ ਪਿਆਰ ਵੀ ਕਰਦੀਆਂ। ਕੋਈ ਕਰ ਗੱਲ ਸੁਣਾਵੈ ਹਰ ਨਾਮ ਕੀ ਲੱਗੈ, ਗੁਰ ਸਿੱਖਾਂ ਮਨ ਮਿੱਠਾ। ਤੈਂ ਸਾਹਿਬ ਕੀ ਬਾਤ ਜੇ ਆਖੈ, ਕਹੋ ਨਾਨਕ ਕਿਆ ਦੀਜੈ, ਸੀਸ ਵੱਡੇ ਕਰ ਬੈਸਣ ਦੀਜੈ, ਵਿਣ ਸਿਰ ਸੇਵ ਕਰੀਜੈ। ਮੂਹੜਾ ਬਣਾ ਦਿਆਂ ਕਹਿੰਦੇ ਆਪਣਾ ਸਿਰ ਵੱਢ ਕੇ ਉਹਦੇ ਬਹਿਣ ਵਾਸਤੇ। ਹੰਕਾਰ ਨੂੰ ਛੱਡ ਕੇ ਮੈਂ ਉਹਦੀ ਸੇਵਾ ਕਰਾਂ। ਤੈਂ ਸਾਹਿਬ ਕੀ ਬਾਤ ਜੇ ਆਖੈ, ਮੇਰੇ ਸਾਹਿਬ ਦੀ ਕੋਈ ਗੱਲ ਆਖੇ। ਤੂੰ ਦਾਤਾ ਜੀਆਂ ਸਭਨਾ ਕਾ ਬਸੋ ਮੇਰੇ ਮਨ ਮਾਹੀ। ਚਰਨ ਕਮਲ ਰਿਦ ਮਾਹੇ ਸਮਾਏ, ਤੈ ਭਰਮ ਅੰਧੇਰਾ ਨਾਹੀ। ਠਾਕਰ ਜਾਂ ਸਿਮਰਾ ਤੂੰ ਤਾਹੀ। ਕਿ ਵਾਹਿਗੁਰੂ, ਜਿੱਥੇ ਮੈਂ ਸਿਮਰਦਾ ਨਾ ਤੈਨੂੰ, ਜਦੋਂ ਮੇਰੇ ਮਨ ਵਿੱਚ ਵਸ ਜਾਂਦਾ, ਭਰਮ ਚੁੱਕਿਆ ਜਾਂਦਾ ਹੈ। ਠਾਕਰ ਜਾਂ ਸਿਮਰਾਂ ਤੂੰ ਤਾਹੀ, ਜਿੱਥੇ ਮੈਂ ਤੈਨੂੰ ਯਾਦ ਕਰਦਾ ਤੂੰ ਉੱਥੇ ਹੀ ਹੁੰਦਾ। ਮੈਨੂੰ ਲੱਭਣਾ ਨਹੀਂ ਪੈਂਦਾ, ਨਾ ਜੰਗਲ 'ਚ, ਨਾ ਪਹਾੜ ਦੀ ਕੰਦਰ ਦੇ ਵਿੱਚ ਜਾ ਕੇ, ਨਾ ਇਕਾਂਤ ਦੇ ਵਿੱਚ। ਠਾਕਰ ਜਾਂ ਸਿਮਰਾਂ, ਜਿੱਥੇ ਮੈਂ ਤੈਨੂੰ ਯਾਦ ਕਰ ਲਿਆ। ਠਾਕਰ ਜਾਂ ਸਿਮਰਾਂ ਤੂੰ ਤਾਹੀ, ਤੂੰ ਉੱਥੇ ਹੀ ਹੈ ਜਿੱਥੇ ਮੈਂ ਤੈਨੂੰ ਯਾਦ ਕਰ ਲਿਆ, ਜਿੱਥੇ ਮੈਂ ਸਿਮਰ ਲਿਆ। ਰੱਬ ਕਿੱਥੇ ਹੈ? ਗੁਰੂ ਕਿੱਥੇ ਹੈ? ਗੁਰੂ ਭਾਈ ਉੱਥੇ ਹੀ ਹੈ ਜਿੱਥੇ ਗੁਰੂ ਨੂੰ ਚੇਤੇ ਕਰ ਲਿਆ। ਬਾਣੀ ਮੋਹਰ ਲਾ ਰਹੀ ਹੈ, ਠਾਕਰ ਜਾਂ ਸਿਮਰਾਂ ਤੂੰ ਤਾਹੀ, ਜਿੱਥੇ ਮੈਂ ਤੈਨੂੰ ਸਿਮਰ ਲਵਾਂ ਤੂੰ ਉੱਥੇ ਹੀ ਹੈ ਠਾਕਰਾ। ਹੇ ਵਾਹਿਗੁਰੂ, ਤੂੰ ਉੱਥੇ ਹੀ ਹੈ ਜਿੱਥੇ ਮੈਂ ਤੈਨੂੰ ਯਾਦ ਕਰ ਲਵਾਂ।
ਤੂੰ ਉਸੇ ਜਗ੍ਹਾ ਤੇ ਹੀ ਵਸਦਾ ਹੈ। ਕਰ ਕਿਰਪਾ ਸਰਬ ਪ੍ਰਤਪਾਲਕ, ਪ੍ਰਭ ਕੋ ਸਦਾ ਸਲਾਹੀ। ਕਹਿੰਦੇ ਐਸੀ ਕਿਰਪਾ ਕਰ ਹੇ ਪ੍ਰਤਪਾਲਕ, ਸਾਰਿਆਂ ਨੂੰ ਪਾਲਣ ਵਾਲਿਆ। ਗੁਰਬਾਣੀ ਕਿਸੇ ਇੱਕ ਬੰਦੇ ਨੂੰ, ਕਿਸੇ ਇੱਕ ਮੜੀ ਮਸਾਣੀ ਨੂੰ, ਕਿਸੇ ਦੇਹਧਾਰੀ ਨੂੰ ਨਹੀਂ ਕਹਿ ਰਹੀ ਵੀ ਤੂੰ ਪਾਲਦਾ ਹੈ। ਕਰ ਕਿਰਪਾ ਸਰਬ ਪ੍ਰਤਪਾਲਕ, ਪ੍ਰਭ ਕੋ ਸਦਾ ਸਲਾਹੀ। ਕਹਿੰਦੇ ਜਿਹੜੇ ਸਾਰਿਆਂ ਨੂੰ ਪਾਲਣ ਵਾਲਾ, ਤੂੰ ਕਿਰਪਾ ਕਰ, ਮੈਂ ਤੈਨੂੰ ਸਦਾ ਸਲਾਹੁੰਦਾ ਰਵਾਂ, ਸਦਾ ਤੇਰੀ ਮੈਂ ਸਿਫਤ ਕਰਦਾ ਰਵਾਂ, ਵਡਿਆਈ ਕਰਦਾ ਰਵਾਂ।